ਹੈਲੋ ਚਾਚਾ ਜੀ। ਹਾਂਜੀ ਹਾਂਜੀ, ਗੁਰਦੁਆਰੇ ਆਇਆ ਹੋਇਆ ਸੀਗਾ ਜੀ ਮੈਂ। ਹਾਂ, ਬਾਬਾ ਜੀ ਨੂੰ ਪਾਠ ਨੋਟ ਕਰਾਉਣ ਆਇਆ ਹੋਇਆ ਸੀਗਾ। ਹਾਂਜੀ, ਆ ਗਿਆ ਜੀ, ਆ ਗਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਘਰੇ ਪਾਠ ਰਖਾਉਣਾ ਸੀ, ਕੋਈ ਵਿਚਾਰ ਕਰਨੀ ਸੀ।
ਚਲੋ ਵੀਰ ਜੀ, ਬਹਿ ਕੇ ਕਰਦੇ ਹਾਂ ਆਪਾਂ ਗੱਲ।
ਹਾਂਜੀ।
ਹਾਂਜੀ ਵੀਰ ਜੀ, ਕਿਸ ਸਬੰਧ ਵਿੱਚ ਪਾਠ ਰੱਖਣਾ ਜੀ?
ਆਪਣੇ ਬਾਬਾ ਜੀ ਗੁੱਡੀਆ ਦਾ ਵਿਆਹ ਹੈ ਜੀ।
ਅੱਛਾ, ਕਿੰਨੀ ਤਰੀਕ ਨੂੰ ਰੱਖਣਾ ਪਾਠ?
15 ਤਰੀਕ ਨੂੰ ਰੱਖਣਾ ਬਾਬਾ ਜੀ।
ਠੀਕ ਹੈ, ਕੋਈ ਗੱਲ ਨਹੀਂ, ਆਪਾਂ ਹੈਗਾ ਆਪਣੇ ਕੋਲ ਸਮਾਂ, 15 ਤਰੀਕ ਵਿਹਲੀ ਹੈ, ਕੋਈ ਨਹੀਂ, ਮੈਂ ਨੋਟ ਕਰ ਲਵਾਂਗਾ।
ਹਾਂਜੀ।
ਤੇ ਆਪਣਾ ਘਰੇ ਹੋ ਗਈ ਤਿਆਰੀ, ਕਮਰੇ ਕਮਰੇ ਦੀ ਸਫਾਈ ਕਰ ਲਈ ਸਾਰੇ?
ਨਾ ਨਾ ਬਾਬਾ ਜੀ, ਪਾਠ ਤਾਂ ਗੁਰਦੁਆਰੇ ਹੀ ਰਖਾਉਣਾ।
ਵੀਰ ਜੀ, ਗੁਰੂ ਘਰ ਪਾਠ ਕਿਉਂ ਰਖਾਉਣਾ? ਘਰੇ ਸੁੱਖ ਨਾਲ ਗੁਰੂ ਸਾਹਿਬ ਦੀ ਕਿਰਪਾ ਏ, ਵਧੀਆ ਮਕਾਨ ਬਣਿਆ, ਵਧੀਆ ਕਮਰੇ ਹੈਗੇ, ਤੋ ਘਰੇ ਪਾਠ ਰਖਾਓ ਤੁਸੀਂ।
ਨਾ ਨਾ ਬਾਬਾ ਜੀ, ਪਾਠ ਤਾਂ ਗੁਰੂ ਘਰ ਹੀ ਰਖਾਉਣਾ, ਕਿਉਂਕਿ ਘਰੇ ਰਿਸ਼ਤੇਦਾਰ ਆਵਾਜਾਈ ਚੱਲੀ ਜਾਂਦੀ ਹੈ ਤੇ ਕੁਛ ਇੱਕ ਉਹ ਕਮਰੇ 'ਚ ਤਾਂ ਸ਼ਰਾਬ ਦੀਆਂ ਪੇਟੀਆਂ ਹੀ ਪਈਆਂ, ਤੇ ਤਾਂ ਕਰਕੇ ਫਿਰ ਪਾਠ ਗੁਰੂ ਘਰ ਹੀ ਰਖਾਵਾਂਗੇ ਜੀ।
ਵੀਰ ਜੀ, ਮੈਂ ਤੇ ਤਾਂ ਕਹਿੰਦਾ ਸੀ ਘਰੇ ਪਾਠ ਰਖਾਉਣ ਵਾਸਤੇ, ਨਾਲੇ ਤਾਂ ਤੁਸੀਂ ਗੁਰੂ ਸਾਹਿਬ ਦੀ ਸੇਵਾ ਕਰ ਲੈਂਦੇ ਘਰੇ ਲੈ ਜਾ ਕੇ, ਨਾਲੇ ਜਦੋਂ ਤੁਹਾਡੇ ਕੋਲ ਸਮਾਂ ਹੁੰਦਾ ਕੋਈ ਚਾਰ ਜੀ ਬਹਿ ਕੇ ਗੁਰੂ ਸਾਹਿਬ ਦੀ ਗੁਰਬਾਣੀ ਨੂੰ ਸੁਣ ਲਿਆ ਕਰਦੇ ਤੇ ਸਾਰਿਆਂ ਦਾ ਭਲਾ ਹੋ ਜਾਣਾ ਸੀ।
ਬਾਬਾ ਜੀ, ਪਾਠ ਸੁਣਨ ਦਾ ਕਿਹਦੇ ਕੋਲ ਟਾਈਮ ਪਿਆ, ਵਿਆਹ ਦਾ ਕੰਮ ਹੈ, ਤੇ ਤੁਸੀਂ ਇੱਥੇ ਹੀ ਪਾਠ ਪੜ੍ਹ ਲਿਆ ਕਰੋ, ਥੋੜਾ ਲੰਗਰ ਪਾਣੀ ਭੇਜ ਦਿਆ ਕਰਾਂਗੇ ਗੁਰੂ ਘਰ।
ਵੀਰ ਜੀ, ਮੇਰੀ ਇੱਕ ਬੇਨਤੀ ਸੀ ਤੁਹਾਨੂੰ ਵੀ ਤੁਹਾਡੇ ਘਰ ਵਿੱਚ ਸ਼ਰਾਬ ਦੀਆਂ ਪੇਟੀਆਂ ਵਾਸਤੇ ਜਗ੍ਹਾ ਹੈ, ਕਮਰਾ ਹੈ, ਪਰ ਜਿੱਥੇ ਗੁਰੂ ਸਾਹਿਬ ਦਾ ਪਾਠ ਕਰਵਾਉਣਾ, ਤੁਹਾਡੇ ਘਰ ਗੁਰੂ ਸਾਹਿਬ ਦੇ ਵਾਸਤੇ ਜਗ੍ਹਾ ਕਿਉਂ ਨਹੀਂ ਹੈ?
ਨਾ ਨਾ ਬਾਬਾ ਜੀ, ਜੇ ਰਿਸ਼ਤੇਦਾਰਾਂ ਨੂੰ ਦਾਰੂ ਪਿਆਲਾ ਨਾ ਪਿਆ ਤਾਂ ਉਹ ਗੁੱਸੇ ਹੋ ਕੇ ਭੱਜ ਜਾਣਗੇ।
ਵਾਹਿਗੁਰੂ ਵਾਹਿਗੁਰੂ। ਵੀਰ ਜੀ, ਤੁਹਾਨੂੰ ਆਪਣੇ ਰਿਸ਼ਤੇਦਾਰਾਂ, ਯਾਰਾਂ ਬੇਲੀਆਂ ਦਾ ਫਿਕਰ ਹੈ ਵੀ ਉਹ ਨਾ ਗੁੱਸੇ ਹੋ ਕੇ ਭੱਜ ਜਾਣ, ਤੇ ਜਿਸ ਦਿਨ ਗੁਰੂ ਗੁੱਸੇ ਹੋ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ, ਕੀ ਕਰਾਂਗੇ? ਉਂਝ ਆਪਾਂ ਕਹਿੰਦੇ ਆ ਵੀ ਗੁਰੂ ਸਾਹਿਬ ਸਾਡੇ ਕਾਰਜ ਰਾਸ ਕਰਨ, ਅਸੀਂ ਤੇ ਸਿਰਫ ਇੱਕ ਫਾਰਮੈਲਿਟੀ ਕਰਦੇ ਆ ਨਾ। ਇੱਥੇ ਹੁਣ ਮੈਂ ਤਾਂ ਪਾਠ ਕਰ ਲਵਾਂਗਾ, ਸਵੇਰ ਸ਼ਾਮ ਜਿਹੜੀ ਮੇਰੀ ਡਿਊਟੀ ਹੋਈ ਮੈਂ ਪਾਠ ਪੜ੍ਹੀ ਜਾਵਾਂਗਾ, ਸਵੇਰੇ ਵੀ ਪੜ੍ਹ ਲਵਾਂਗਾ, ਸ਼ਾਮ ਨੂੰ ਵੀ ਪੜ੍ਹਾਂਗਾ, ਅਰਦਾਸ ਵੀ ਕਰ ਦਾਂਗਾ ਤੁਹਾਡੀ। ਪਰ ਜੇ ਤੁਸੀਂ ਘਰ ਵਿੱਚ ਗੁਰਬਾਣੀ ਦਾ ਪਾਠ ਰਖਵਾਉਂਦੇ, ਤੁਹਾਡੇ ਜੀਵਨ ਦੇ ਵਿੱਚ ਬੜਾ ਬਦਲਾਅ ਆਉਣਾ ਸੀ। ਗੁਰਬਾਣੀ ਸੁਣਦੇ ਤੁਹਾਡਾ ਜੀਵਨ ਬਦਲਣਾ ਸੀ। ਕਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੁਹਾਡੇ ਘਰੇ ਜਾਣਾ ਸੀ, ਤੁਹਾਡੇ ਘਰ ਦੀਆਂ ਵਾਈਬ੍ਰੇਸ਼ਨਾਂ ਹੀ ਬਦਲ ਜਾਣੀਆਂ ਸੀ, ਸਾਰੇ ਕਾਰਜ ਗੁਰੂ ਸਾਹਿਬ ਨੇ ਆਪ ਰਾਸ ਕਰਨੇ ਸੀ। ਤੇ ਕਿੱਥੇ ਤੁਸੀਂ ਕਹਿ ਰਹੇ ਹੋ ਸਾਡੇ ਘਰ ਗੁਰੂ ਵਾਸਤੇ ਜਗ੍ਹਾ ਹੈ ਨਹੀਂ, ਤੁਸੀਂ ਕਹਿੰਦੇ ਸ਼ਰਾਬਾਂ ਦੀਆਂ ਪੇਟੀਆਂ ਪਈਆਂ ਕਮਰਿਆਂ ਦੇ ਵਿੱਚ। ਇਸ ਵਾਸਤੇ ਅੱਜ ਦੁਨੀਆ ਤਾਂ ਹੀ ਦੁਖੀ ਹੋ ਰਹੀ ਹੈ ਨਾ, ਅਸੀਂ ਗੁਰੂ ਤੋਂ ਬੇਮੁਖ ਹੋ ਗਏ ਹਾਂ। ਅਸੀਂ ਤੇ ਗੁਰੂ ਸਾਹਿਬ ਦੇ ਪਾਠ ਵੀ ਫਾਰਮੈਲਿਟੀ ਤੌਰ ਤੇ ਰਖਾਉਣੇ ਆ।
ਇਸ ਕਰਕੇ ਗੁਰੂ ਸਾਹਿਬ ਨੂੰ ਅਸੀਂ ਫਾਰਮੈਲਿਟੀ ਨਾ ਬਣਾਈਏ। ਗੁਰੂ ਸਾਹਿਬ ਨੂੰ ਕੋਈ ਵੀ ਕੰਮ ਕਰਨਾ ਹੋਵੇ ਨਾ ਆਪਣੇ ਘਰ ਦੇ ਵਿੱਚ, ਗੁਰੂ ਸਾਹਿਬ ਨੂੰ ਪਹਿਲ ਦੇ ਆਧਾਰ ਤੇ ਆਪਣੇ ਘਰ ਲੈ ਕੇ ਜਾਈਏ ਖੁਸ਼ੀ-ਖੁਸ਼ੀ। ਹਾਂ, ਜੇ ਵਿਆਹ ਆਪਣਾ 15, 20, 25 ਤਰੀਕ ਦਾ, ਤੁਸੀਂ 15 ਨੂੰ ਪਾਠ ਰਖਾਇਆ, ਮਹੀਨਾ ਪਹਿਲਾਂ ਪਾਠ ਰਖਾ ਲਓ। ਵਿਆਹ ਤੋਂ ਮਹੀਨਾ ਪਹਿਲਾਂ ਪਾਠ ਰਖਾ ਲਓ। 10, 15, 15 ਦਿਨਾਂ ਦੇ ਵਿੱਚ ਭੋਗ ਪਾ ਲਓ ਸਹਿਜ ਪਾਠ ਦਾ, ਜਾਂ 9 ਦਿਨਾਂ ਦੇ ਵਿੱਚ ਭੋਗ ਪਾ ਲਓ। ਪਹਿਲਾਂ ਪਵਾਓ ਭੋਗ ਵੀ ਸਾਡਾ ਰਿਸ਼ਤੇਦਾਰ, ਯਾਰ ਬੇਲੀ ਕੋਈ ਨਾ ਹੋਵੇ ਸਾਡੇ ਘਰ। ਅਸੀਂ ਗੁਰੂ ਸਾਹਿਬ ਤੋਂ ਬਹਿ ਕੇ ਗੁਰਬਾਣੀ ਸੁਣੀਏ ਗ੍ਰੰਥੀ ਸਿੰਘ ਦੀ ਰਸਨਾ ਤੋਂ, ਔਰ ਜੀਵਨ ਦੀ ਜਾਂਚ ਸਿੱਖੀਏ, ਜਿਹਦੇ ਕਰਕੇ ਸਾਡਾ ਭਲਾ ਹੋਵੇਗਾ। ਠੀਕ ਹੈ ਜੀ?
ਹਾਂਜੀ।
ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।